Sir, doctor Jagjot Singh Rubal.
ਅਹ ਕਿੰਨੇ ਚਿਰ ਤੋਂ ਆਰਟ ਤੇ ਕਲਾ ਦਾ ਕੰਮ ਕਰਦੇ ਆ ਰਹੇ ਹੋ?
ਸਰ, ਦੋ ਹਜ਼ਾਰ ਸੱਤ ਤੋਂ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ। ਵੈਸੇ ਤਾਂ ਮੈਨੂੰ ਸ਼ੌਂਕ ਜਿਹੜਾ ਉਹ ਬਚਪਨ ਤੋਂ ਹੈਗਾ ਸੀ ਅਤੇ ਦੋ ਹਜ਼ਾਰ ਸੱਤ ਦੇ ਵਿੱਚ ਅਭਿਸ਼ੇਕ ਬੱਚਨ, ਅਭਿਸ਼ੇਕ ਐਸ਼ਵਰਿਆ ਰਾਏ ਜੀ ਦੀ ਜਦੋਂ ਵੈਡਿੰਗ ਹੋਈ ਸੀ, ਉਸ ਮੌਕੇ 'ਤੇ ਮੈਂ ਇੱਕ ਪੇਂਟਿੰਗ ਬਣਾਈ ਸੀ ਅਤੇ ਉਹ ਮੈਂ ਪਰਸਨਲੀ ਅਭਿਸ਼ੇਕ ਬੱਚਨ ਨੂੰ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਤਾਂ ਉਹਨਾਂ ਨੂੰ ਮੈਂ ਪਰਸਨਲ ਪਰਸਨਲੀ ਪੇਂਟਿੰਗ ਦਿੱਤੀ ਸੀ। ਇਸ ਤਰ੍ਹਾਂ ਮੈਂ ਕਪਲ ਪੇਂਟਿੰਗਸ ਬਾਲੀਵੁੱਡ ਦੀਆਂ ਕਾਫੀ ਬਣਾ ਚੁੱਕਿਆ ਅਤੇ ਜਿਹੜੇ ਸਿਤਾਰੇ ਅਸੀਂ ਟੀ ਵੀਆਂ ਦੇ ਵਿੱਚ ਦੇਖਦੇ ਸੀ, ਜਦੋਂ ਮੈਨੂੰ ਮੌਕਾ ਮਿਲਿਆ ਉਹਨਾਂ ਨੂੰ ਪਰਸਨਲੀ ਮਿਲਣ ਦਾ ਤਾਂ ਮੇਰਾ ਹੌਸਲਾ ਹੋਰ ਵੱਧਦਾ ਗਿਆ। ਅਤੇ ਇਸ ਤਰ੍ਹਾਂ ਮੈਂ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਇੱਕ ਪੇਂਟਿੰਗ ਬਣਾਈ, ਜਿਨ੍ਹਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ ਅਤੇ ਇੰਡੀਆ ਦੇ ਜਿਹੜੇ ਤਿੰਨ ਰਾਸ਼ਟਰਪਤੀ ਹੋਏ ਨੇ, ਉਹਨਾਂ ਦਾ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ। ਅਤੇ ਮੈਂ ਤਿੰਨ ਐਸੀ ਇਹ ਤਿੰਨ ਪੇਂਟਿੰਗਸ ਬਣਾ ਚੁੱਕਿਆ ਹਾਂ, ਕੋਲਾਰਜ ਪੇਂਟਿੰਗਸ ਬਣਾ ਚੁੱਕਿਆ ਹਾਂ, ਜਿਨ੍ਹਾਂ ਬਦਲੇ ਮੈਨੂੰ ਤਿੰਨ ਇਹ ਫਿਫਟੀ ਥ੍ਰੀ ਵਰਲਡ ਰਿਕਾਰਡਸ ਮਿਲ ਚੁੱਕੇ ਨੇ, ਜਿਨ੍ਹਾਂ ਵਿੱਚ Asia Book of Records, India Book of Records, ਇਹ America Book of Records, British Book of World Records, ਇਹ ਸਾਰੇ ਕੁੱਲ ਮਿਲਾ ਕੇ ਇਹ ਫਿਫਟੀ ਥ੍ਰੀ ਵਰਲਡ ਰਿਕਾਰਡਸ ਬਣ ਚੁੱਕੇ ਨੇ। ਅਤੇ ਉਸ ਤੋਂ ਬਾਅਦ ਮੈਨੂੰ ਡਾਕਟਰੇਟ ਅਵਾਰਡ ਮਿਲਿਆ, ਜਿਹੜਾ ਕਿ ਫਰੀਦਾਬਾਦ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਗਿਆ ਡਾਕਟਰੇਟ, ਕਿਉਂਕਿ ਜਿਸ ਤਰ੍ਹਾਂ ਪੀ ਐਚ ਡੀ ਕਰਦੇ ਨੇ ਸਟੱਡੀ ਦੇ ਵਿੱਚ, ਉਹਨਾਂ ਨੂੰ ਵੀ ਉਹਨਾਂ ਦੇ ਨਾਮ ਦੇ ਅੱਗੇ ਵੀ ਡਾਕਟਰੇਟ ਡਾਕਟਰ ਡਾਕਟਰ ਲਿਖਿਆ ਜਾਂਦਾ ਅਤੇ ਇਸ ਤਰ੍ਹਾਂ ਮੇਰੇ ਨਾਮ ਦੇ ਅੱਗੇ ਵੀ ਲਿਖਿਆ ਗਿਆ। ਮੇਰੀ ਫੈਮਿਲੀ ਦੀ ਖੁਆਇਸ਼ ਵੀ ਸੀ ਕਿ ਮੈਂ ਡਾਕਟਰ ਬਣਦਾ ਅਤੇ ਉਹ ਤਾਂ ਚਲੋ ਪੂਰੀ ਨਹੀਂ ਹੋ ਪਾਈ, ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗਿਆ ਅਤੇ ਮੇਰੀ ਜਿਹੜੀ ਫੈਮਿਲੀ ਉਹ ਇਹਦੇ ਵਿੱਚ ਹੀ ਖੁਸ਼ ਹੈਗੀ ਆ।
ਤੇ ਕੰਮ ਕੀ ਕਰਦੇ ਹੋ ਨਾਲ ਨਾਲ ਇਹ ਪਰਿਵਾਰ ਇੰਜੋਏ ਵਾਸਤੇ?
ਇਹ ਸਰ, ਮੈਂ ਸਕੂਲ ਦੇ ਵਿੱਚ ਐਚ ਓ ਡੀ ਪੋਸਟ ਹੈ ਮੇਰੀ, ਆਰਟ ਟੀਚਰ ਹੀ ਹਾਂ। ਮੈਂ ਬੱਚਿਆਂ ਨੂੰ ਪੇਂਟਿੰਗਸ ਸਿਖਾਉਂਦਾ ਵਾਂ, ਜਿਸ ਤਰ੍ਹਾਂ ਕਿ ਮੈਂ ਆਪਣੀ ਫੀਲਡ ਦੇ ਵਿੱਚ ਜੋਬ ਕਰਦਾ ਪਿਆ ਅਤੇ ਉੱਥੇ ਵੀ ਪੇਂਟਿੰਗਸ ਕਰਦਾ ਅਤੇ ਅਗਰ ਮੈਨੂੰ ਟਾਈਮ ਮਿਲਦਾ ਵਾ ਜਾਂ ਰਾਤ ਨੂੰ ਮੈਂ ਪੇਂਟਿੰਗਸ ਕਰਦਾ ਵਾਂ। ਇਹ ਹੁਣ ਮੈਂ ਜੋਏ ਬਾਈਡਨ ਜੀ ਦੀ ਇੱਕ ਜੀ ਟਵੰਟੀ ਸੰਮੇਲਨ ਤੋਂ ਪਹਿਲਾਂ ਇੱਕ ਪੇਂਟਿੰਗ ਤਿਆਰ ਕੀਤੀ ਸੀ ਅਤੇ ਉਹ ਵੀ ਪੇਂਟਿੰਗ ਜਿਸ ਤਰ੍ਹਾਂ ਮੈਂ ਮੋਦੀ ਜੀ ਦੀ ਉਹਨਾਂ ਨੂੰ ਭੇਜੀ ਸੀ, ਇਸ ਤਰ੍ਹਾਂ ਮੈਂ ਵਾਈਟ ਹਾਊਸ ਦੇ ਵਿੱਚ ਉਹ ਵੀ ਪੇਂਟਿੰਗ ਉਹਨਾਂ ਨੂੰ ਭੇਜਣ ਲੱਗਾ ਵਾਂ ਅਤੇ ਕਾਫੀ ਪੰਦਰਾਂ ਸੌ ਦੇ ਕਰੀਬ ਮੈਂ ਪੇਂਟਿੰਗਸ ਬਣਾ ਚੁੱਕਿਆ ਹਾਂ।
ਸਰਕਾਰੀ ਨੌਕਰੀ ਕਿਉਂ ਨਹੀਂ ਕਰਨਾ ਚਾਹੁੰਦੇ ਹੋ?
ਇਹ ਸਰ, ਮੈਂ ਜ਼ਰੂਰ ਸਰਕਾਰ ਨੂੰ ਗੁ ਗੁਜ਼ਾਰਿਸ਼ ਕਰਦਾ ਵਾਂ ਕਿ ਮਤਲਬ ਸਰਕਾਰੀ ਨੌਕਰੀ ਮਿਲਣੀ ਚਾਹੀਦੀ। ਇਹ ਨਹੀਂ ਕਿ ਮੈਂ ਆਪਣੇ ਵੱਲੋਂ ਕਹਿ ਰਿਹਾ ਵਾਂ, ਪੂਰੇ Punjab ਦੇ ਜਿੰਨੇ ਵੀ ਮਤਲਬ ਟੈਲੈਂਟ ਜਿਨ੍ਹਾਂ ਦੇ ਅੰਦਰ ਹੈਗਾ, ਆਰਟ ਟੀਚਰ ਜਾਂ ਸਿੰਗਿੰਗ ਟੀਚਰ, ਮਿਊਜ਼ਿਕ ਟੀਚਰ ਕੋਈ ਵੀ ਹੈਗਾ ਜਿਹੜਾ ਕਿ ਇਸ ਚੀਜ਼ ਤੋਂ ਪਿੱਛੇ ਹੈਗਾ ਵਾ, ਅਤੇ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਵਾ ਅਤੇ ਸਰਕਾਰ, ਇਹ Punjab ਸਰਕਾਰ ਨੂੰ ਵੀ ਅਤੇ ਇੰਡੀਆ ਸਰਕਾਰ ਨੂੰ, ਮੈਂ ਦੋਨਾਂ ਨੂੰ ਅਪੀਲ ਕਰਦਾ।